ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਡਬਲ ਸਟੋਰੀ ਬਿਲਡਿੰਗ ਸੇਲ ਕਰਨੀ ਹੈ ਜੀ। ਮੌਕੇ ਤੇ ਇਹ ਬਿਲਡਿੰਗ ਦੇ ਵਿੱਚ ਕੋਚਿੰਗ ਸੈਂਟਰ ਚੱਲ ਰਿਹਾ। ਇਹ ਬਿਲਡਿੰਗ ਹਰਿਆਣਾ ਟਾਊਨ ਹੁਸ਼ਿਆਰਪੁਰ ਤੋਂ ਟੋਲ ਵਾਹਾ ਪਿੰਡ ਨੂੰ ਜਾਂਦੇ ਡਿਫੈਂਸ ਰੋਡ ਤੇ ਹੈ ਜੀ। ਇਹਦੇ ਵਿੱਚ ਹਸਪਤਾਲ ਜਾਂ ਸਕੂਲ ਬਣਾਇਆ ਜਾ ਸਕਦਾ ਹੈ। ਇਸ ਦਾ ਫਰੰਟ ਬਵੰਜਾ ਫੁੱਟ ਹੈ ਜੀ, ਲੰਬਾਈ ਹੈਗੀ ਹੈ ਪਚਾਨਵੇਂ ਫੁੱਟ, ਸੀਵਰੇਜ ਪਿਆ ਹੋਇਆ ਹੈ, ਵੀਹ ਫੁੱਟ ਗਲੀ ਦਾ ਫਰੰਟ ਹੈ। ਇਹ ਸਾਰੀ ਜਗ੍ਹਾ ਚੌਵੀ ਮਰਲੇ ਹੈ ਜੀ। ਸਾਰੀ ਬਿਲਡਿੰਗ 'ਚ ਟਾਇਲ ਲੱਗੀ ਹੋਈ ਹੈ ਨੱਬੇ ਪਰਸੈਂਟ। ਇਹਦਾ ਰੇਟ ਹੈ ਜੀ ਪਚੱਤਰ ਲੱਖ ਰੁਪਏ। ਅਠਾਨਵੇਂ ਪੰਜ ਸੌ ਸਤਵੰਜਾ ਤਿਹੱਤਰ ਸੱਤ ਸੌ ਅੱਸੀ ਦੂਜਾ ਨੰਬਰ ਹੈ ਜੀ ਪਚਾਨਵੇਂ ਤਿੰਨ ਸੌ ਨੌ ਉਨੱਤੀ ਅੱਠ ਸੌ ਤਰਾਨਵੇਂ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਡਬਲ ਸਟੋਰੀ ਬਿਲਡਿੰਗ ਹੈ ਜਿਹੜੀ ਪਚੱਤਰ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਮਹਿੰਦਰਾ ਚਾਰ ਸੌ ਪਚੱਤਰ tractor ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ model, double clutch, engine gear ਦਾ ਓਕੇ ਹੈ, ਤੇਲ, ਬ੍ਰੇਕਾਂ, ਡਿਜੀਟਲ ਮੀਟਰ ਪਹਿਲੇ ਨਾ ਹੈ, ਚਾਲੀ ਪਰਸੈਂਟ ਟਾਇਰ ਨੇ ਜੀ ਨਾਲ ਦੇ, ਰਿਵਰਸ ਪੀਟੀਓ। ਰੇਟ ਵੀਰ ਨੇ ਦੱਸਣੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਚੁਰਾਨਵੇਂ ਛੇ ਸੌ ਬਿਆਲੀ ਬਹੱਤਰ ਅੱਠ ਸੌ ਇਕਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਚਾਰ ਸੌ ਪਚੱਤਰ tractor ਦੋ ਹਜ਼ਾਰ ਚੌਦਾਂ ਮਾਡਲ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਸੱਠ ਫਾਰਮ ਟਰੈਕ tractor ਵਿਕਾਊ ਹੈ ਜੀ, ਉੱਨੀ ਸੌ ਨੜਿਨਵੇਂ ਮਾਡਲ, ਰੇਟ ਇੱਕ ਲੱਖ ਅਠਾਨਵੇਂ ਹਜ਼ਾਰ, ਏਰੀਆ ਜੀ ਪਿੰਡ ਗੋਂਦਾਰਾ, ਅਠਾਨਵੇਂ ਜ਼ੀਰੋ ਉਨਤਾਲੀ ਪੰਜਾਹ ਦੋ ਸੌ ਪੰਤਾਲੀ, ਅਠਾਨਵੇਂ ਜ਼ੀਰੋ ਉਨਤਾਲੀ ਪੰਜਾਹ ਦੋ ਸੌ ਪੰਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੱਠ ਫਾਰਮ ਟਰੈਕ tractor ਉੱਨੀ ਸੌ ਨੜਿਨਵੇਂ ਮਾਡਲ ਇੱਕ ਲੱਖ ਅਠਾਨਵੇਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ ਜੀ, ਏਰੀਆ ਜੀ ਪਿੰਡ ਰਤਨਗੜ੍ਹ ਪਾਟਿਆਂ ਵਾਲੀ, ਟਾਇਰ ਨੇ ਪੰਤਾਲੀ ਪਰਸੈਂਟ, ਅਗਲੇ ਹੈਗੇ ਨੇ ਅੱਸੀ ਪਰਸੈਂਟ, ਰੇਟ ਮੌਕੇ ਤੇ, ਸਾਫ਼ ਕੰਡੀਸ਼ਨ ਹੈ ਜੀ। ਏਰੀਆ ਰਤਨਗੜ੍ਹ ਪਾਟਿਆਂ ਵਾਲੀ ਸੁਨਾਮ, ਨੜਿਨਵੇਂ ਇੱਕ ਸੌ ਬਿਆਲੀ ਉੱਨੀ ਦੋ ਸੌ ਚੁਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਅੱਠ ਸੌ ਪਚਵੰਜਾ tractor ਨੂੰ ਖਰੀਦ ਸਕਦੇ ਹੋ। ਵੱਡਾ ਜਨਰੇਟਰ ਵਿਕਾਊ ਹੈ ਜੀ, ਛੇ cylinder engine, self start, copper ਦਾ ਇਹ ਜਨਰੇਟਰ ਹੈ ਜੀ, ਦੋ ਬੈਟਰੀਆਂ, ਪਚਾਸੀ ਪਾਵਰ ਦਾ, ਰੇਟ ਦੋ ਲੱਖ ਦਸ ਹਜ਼ਾਰ, ਅਠਾਨਵੇਂ ਇੱਕ ਸੌ ਤਰਤਾਲੀ ਤੇਰਾਂ ਦੋ ਸੌ ਇਕਿਆਸੀ, ਅਠਾਨਵੇਂ ਇੱਕ ਸੌ ਤਰਤਾਲੀ ਤੇਰਾਂ ਦੋ ਸੌ ਇਕਿਆਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੱਡਾ ਜਨਰੇਟਰ ਜਿਹੜਾ ਦੋ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ।
ਲੈਂਡ ਫੋਰਸ ਦਾ reaper ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਰੇਟ ਇੱਕ ਲੱਖ ਪਚੱਤਰ ਹਜ਼ਾਰ, ਏਰੀਆ ਬਰੇਟਾ ਮਾਨਸਾ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਪਚਾਨਵੇਂ ਜ਼ੀਰੋ ਪੰਦਰਾਂ ਇਕਿਆਸੀ ਦੋ ਸੌ ਚਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੂੜੀ ਵਾਲਾ reaper ਦੋ ਹਜ਼ਾਰ ਉੱਨੀ ਮਾਡਲ ਇੱਕ ਲੱਖ ਪਚੱਤਰ ਹਜ਼ਾਰ ਚ ਖਰੀਦ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਜੇਕਰ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਟਰਾਲਾ ਵਿਕਾਊ ਹੈ ਜੀ, ਤੇਰਾਂ ਬਾਏ ਸੱਤ ਦਾ, ਤੀਹ ਕੁਇੰਟਲ weight ਹੈ, ਤਿੰਨ ਲੱਖ ਰੁਪਏ ਰੇਟ ਹੈ, ਰੇਲ ਦਾ ਹਿੱਸਾ, ਬੇਦਾਗ ਟਾਇਰ ਨੇ ਜੀ। ਤਿਰਾਸੀ ਛੇ ਸੌ ਦੋ ਸਤੱਤਰ ਅੱਠ ਸੌ ਪੈਂਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੈਕ ਵਾਲਾ ਟਰਾਲਾ ਜਿਹੜਾ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਦੋ ਜੈਕ ਵਿਕਾਊ ਨੇ ਜੀ, ਰੇਟ ਹੈ ਗਿਆਰਾਂ ਹਜ਼ਾਰ। ਦੋ ਜੈਕ ਵਿਕਾਊ ਨੇ ਜੀ, ਗਿਆਰਾਂ ਹਜ਼ਾਰ ਰੁਪਏ ਇਹਨਾਂ ਦਾ ਰੇਟ ਹੈ। ਏਰੀਆ ਪਿੰਡ ਭੂੰਦੜੀ ਲੁਧਿਆਣਾ। ਪਚਾਨਵੇਂ ਨੌ ਸੌ ਛੱਬੀ ਬਾਹਠ ਜ਼ੀਰੋ ਬਾਨਵੇਂ, ਪਚਾਨਵੇਂ ਨੌ ਸੌ ਛੱਬੀ ਬਾਹਠ ਜ਼ੀਰੋ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਜੈਕ ਗਿਆਰਾਂ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਹੈ ਜੀ, ਉੱਨੀ ਸੌ ਪਚਾਨਵੇਂ ਮਾਡਲ, ਨਵੇਂ ਟਾਇਰ ਨੇ, ਏਰੀਆ ਜੀ ਪਿੰਡ ਡਸਕਾ ਸੰਗਰੂਰ, ਰੇਟ ਹੈ ਦੋ ਲੱਖ ਪੰਤਾਲੀ ਹਜ਼ਾਰ। ਦੋ ਲੱਖ ਪੰਤਾਲੀ ਹਜ਼ਾਰ ਰੇਟ ਮੰਗਿਆ, ਉੱਨੀ ਸੌ ਪਚਾਨਵੇਂ ਮਾਡਲ ਹੈ ਜੀ, ਇੰਜਣ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ। ਪਚਾਨਵੇਂ ਛੇ ਸੌ ਇਕਾਨਵੇਂ ਤਿਹੱਤਰ ਹਜ਼ਾਰ ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ tractor ਜਿਹੜਾ ਤੁਸੀਂ ਦੋ ਲੱਖ ਪੰਤਾਲੀ ਹਜ਼ਾਰ ਚ ਖਰੀਦ ਸਕਦੇ ਹੋ। H M T ਪੰਤਾਲੀ ਗਿਆਰਾਂ tractor ਵਿਕਾਊ ਹੈ ਜੀ, ਦੋ ਹਜ਼ਾਰ ਇੱਕ model, Punjab number, area Faridkot, tyre ਨਵੇਂ ਨੇ, ਟਾਇਰ ਨਵੇਂ ਹੈ ਜੀ, ਏਰੀਆ ਫਰੀਦਕੋਟ ਹੈ, ਪੰਜਾਬ ਨੰਬਰ ਹੈ, ਦੋ ਹਜ਼ਾਰ ਇੱਕ ਮਾਡਲ H M T ਪੰਤਾਲੀ ਗਿਆਰਾਂ tractor ਵਿਕਾਊ ਹੈ ਜੀ। ਰੇਟ ਵੀਰ ਨੇ ਦੱਸਣੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਚੁਰਾਨਵੇਂ ਸੱਤ ਸੌ ਇਕਿਆਸੀ ਚੌਵੀ ਜ਼ੀਰੋ ਛੱਬੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ct hundred motorcycle ਵਿਕਾਊ ਹੈ ਜੀ, ਲਾਸਟ ਮਾਡਲ ਦੋ ਹਜ਼ਾਰ ਵੀਹ, ਏਰੀਆ ਧਰਮਕੋਟ ਮੋਗਾ, ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਨਹੀਂ। ਸਤੱਤਰ ਇੱਕ ਸੌ ਚੁਹੱਤਰ ਇੱਕੀ ਡਬਲ ਜ਼ੀਰੋ ਸੱਤ ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਜਿਨ੍ਹਾਂ ਵੀਰਾਂ ਨੇ ਵੀਡੀਓ ਨੂੰ ਸ਼ੇਅਰ ਕੀਤਾ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਰੂਤੀ ਗੱਡੀ ਵਿਕਾਊ ਹੈ ਜੀ, ਬਿਆਸੀ ਹਜ਼ਾਰ ਰੁਪਏ ਰੇਟ ਮੰਗਿਆ, ਏਰੀਆ ਮੁਕਤਸਰ। ਚੁਰਾਨਵੇਂ ਛੇ ਸੌ ਬੱਤੀ ਪਚੱਤਰ ਤਿੰਨ ਸੌ ਉਣਾਸੀ, ਚੁਰਾਨਵੇਂ ਛੇ ਸੌ ਬੱਤੀ ਪਚੱਤਰ ਤਿੰਨ ਸੌ ਉਣਾਸੀ ਇਸ ਨੰਬਰ ਤੇ ਫੋਨ ਕਰਕੇ ਮਰੂਤੀ ਗੱਡੀ ਹੈ ਜਿਹੜੀ ਤੁਸੀਂ ਬਿਆਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਗੱਡੀ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ, ਕੰਡੀਸ਼ਨ ਵੀਡੀਓ ਤੁਹਾਡੇ ਸਾਹਮਣੇ। ਸਾਰੇ ਸੰਦ ਵਿਕਾਊ ਨੇ ਜੀ ਇਸ ਵੀਰ ਦੇ।
N R I person ਹੈ ਜੀ ਇਹ ਵੀਰ। reaper ਦੋ ਹਜ਼ਾਰ ਵੀਹ ਮਾਡਲ ਹੈ, ਏਰੀਆ ਨਵਾਂ ਸ਼ਹਿਰ ਨੇੜੇ ਮਾਜਰੀ। ਦੋ ਟਰਾਲੀਆਂ ਵਿਕਾਊ ਨੇ ਜਾਲੀ ਵਾਲੀਆਂ ਜੀ। ਇੱਕ jeep ਹੈ ਜੀ, ਡੱਬ ਵਾਲੀ ਤੋਂ ਤਿਆਰ ਕਰਵਾਈ ਹੈ, ਦੋ ਹਜ਼ਾਰ ਪੰਜ ਮਾਡਲ, ਸਿਰਫ ਚਾਰ ਸੌ ਵੀਹ ਕਿਲੋਮੀਟਰ ਚੱਲੀ ਹੈ, ਫੁੱਲ ਗਰੰਟੀ ਹੈ। ਬਲੈਰੋ ਦਾ ਇੰਜਨ ਹੈ ਜੀ। ਅਠਾਨਵੇਂ ਇੱਕ ਸੌ ਛਪੰਜਾ ਉਣਾਸੀ ਨੌ ਸੌ ਸਤਾਨਵੇਂ ਦੂਜਾ ਨੰਬਰ ਹੈ ਜੀ, ਪਲੱਸ ਬੱਤੀ ਚਾਰ ਸੌ ਪੈਂਹਠ ਇਕਵੰਜਾ ਸਤਾਈ ਵੀਹ। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਇਹ ਐਨ ਆਰ I ਵੀਰ ਦੇ ਸਾਰੇ ਸੰਦ ਇਕੱਠੇ ਆ ਜਿਹੜੇ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਦਿਖਾਏ ਹੋਏ ਆ ਜੀ, ਵੇਖ ਸਕਦੇ ਹੋਗੇ। ਤੇ ਜਿਹੜਾ ਕੋਈ ਵੀ ਵੀਰ ਭੈਣ ਐਡ ਕਰਵਾਉਣ ਦਾ ਚਾਹਵਾਨ, ਉਹ WhatsApp number note ਕਰ ਸਕਦਾ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਭੇਜ ਕੇ ਇਸ ਨੰਬਰ ਤੇ ਟਰੈਕਟਰ ਮੇਲਾ ਚੈਨਲ, ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਕਰਵਾ ਸਕਦੇ ਹੋ ਜੀ। ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ, ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ, ਸੋ ਵੀਰਾਂ ਨੂੰ ਬੇਨਤੀ ਹੈ ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਜੀ, ਤਾਂ ਕਿ ਤੁਹਾਡੀ ਕੋਈ ਵੀ ਚੀਜ਼ ਹੈ, ਖੇਤੀਬਾੜੀ ਦੇ ਸੰਦ, ਜ਼ਮੀਨ, ਪਲਾਟ, ਕੋਠੀਆਂ, ਘਰ ਜਲਦੀ ਤੋਂ ਜਲਦੀ ਸੇਲ ਹੋ ਸਕਣ। ਸੋ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਸੋ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਵੀਰਾਂ ਤੱਕ ਪਹੁੰਚ ਸਕੇ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ tractor mela and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।